ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਆਪਾਂ ਕਰਾਂਗੇ five year plans, ਇਹਨਾਂ ਨੂੰ ਡਿਟੇਲ 'ਚ ਡਿਸਕਸ ਕਰਾਂਗੇ, ਸੋ ਸਾਰਿਆਂ ਨੇ ਧਿਆਨ ਨਾਲ ਸੁਣਨਾ। ਪਹਿਲੀ ਪੰਜ ਸਾਲਾ ਯੋਜਨਾ, ਇਹ ਜਵਾਹਰ ਲਾਲ ਨਹਿਰੂ ਦੀ ਅਗਵਾਈ ਹੇਠ ਉੱਨੀ ਸੌ ਇਕਵੰਜਾ ਤੋਂ ਉੱਨੀ ਸੌ ਛਪੰਜਾ ਦੇ ਸਮੇਂ ਲਈ ਸ਼ੁਰੂ ਕੀਤਾ ਗਿਆ ਸੀਗਾ। ਇਹ ਕੁਝ ਸੋਧਾਂ ਦੇ ਨਾਲ ਹੈਰਡ ਡੋਮਰ ਮਾਡਲ 'ਤੇ ਆਧਾਰਿਤ ਸੀ। ਇਸ ਦਾ ਮੁੱਖ ਫੋਕਸ ਦੇਸ਼ ਦੇ ਖੇਤੀਬਾੜੀ ਵਿਕਾਸ 'ਤੇ ਸੀ ਵੀ ਉਸ ਦਾ ਕਿਸ ਤਰ੍ਹਾਂ ਖੇਤੀ ਦਾ ਵਿਕਾਸ ਕਰਨਾ। ਇਹ ਯੋਜਨਾ ਸਫਲ ਰਹੀ। ਤਿੰਨ ਪੁਆਇੰਟ ਛੇ ਪਰਸੈਂਟ ਦੀ ਵਿਕਾਸ ਦਰ ਦੋ ਪੁਆਇੰਟ ਇੱਕ ਪਰਸੈਂਟ ਦੇ ਆਪਣੇ ਟੀਚੇ ਤੋਂ ਵੱਧ ਪ੍ਰਾਪਤ ਕੀਤੀ ਸੀ, ਸੋ ਇਹ ਕਾਫੀ ਸਫਲ ਰਹੀ ਸੀ। ਦੂਜੀ ਪੰਜ ਸਾਲਾ ਯੋਜਨਾ, ਇਹ ਜਵਾਹਰ ਲਾਲ ਨਹਿਰੂ ਦੀ ਅਗਵਾਈ ਹੇਠ ਉੱਨੀ ਸੌ ਛਪੰਜਾ ਤੋਂ ਉੱਨੀ ਸੌ ਇਕਾਹਠ ਦੇ ਸਮੇਂ ਲਈ ਬਣਾਇਆ ਗਿਆ ਸੀ। ਇਹ ਪੀ ਸੀ ਮਹਾਲਨੋਬਸ ਮਾਡਲ ਸਾਲ ਉੱਨੀ ਸੌ ਤਰਵੰਜਾ ਵਿੱਚ ਬਣਾਇਆ ਗਿਆ ਸੀ। ਇਸ ਦਾ ਮੁੱਖ ਫੋਕਸ ਦੇਸ਼ ਦੇ ਉਦਯੋਗਿਕ ਵਿਕਾਸ 'ਤੇ ਸੀ ਵੀ ਦੇਸ਼ ਦਾ ਉਦਯੋਗਿਕ ਵਿਕਾਸ ਕਿਸ ਤਰ੍ਹਾਂ ਕਰਨਾ ਹੈ। ਇਹ ਯੋਜਨਾ ਚਾਰ ਪੁਆਇੰਟ ਪੰਜ ਪਰਸੈਂਟ ਦੀ ਆਪਣੀ ਟੀਚਾ ਵਿਕਾਸ ਦਰ ਤੋਂ ਪਿੱਛੇ ਹੈ ਅਤੇ ਚਾਰ ਪੁਆਇੰਟ ਸਤਾਈ ਪਰਸੈਂਟ ਦੀ ਵਿਕਾਸ ਦਰ ਹਾਸਲ ਕੀਤੀ ਹੈ। ਹਾਲਾਂਕਿ ਇਸ ਯੋਜਨਾ ਦੀ ਬਹੁਤ ਸਾਰੇ ਮਾਹਰਾਂ ਦੁਆਰਾ ਆਲੋਚਨਾ ਕੀਤੀ ਗਈ ਸੀ ਅਤੇ ਨਤੀਜੇ ਵਜੋਂ ਭਾਰਤ ਨੂੰ ਸਾਲ ਉੱਨੀ ਸੌ ਸਤਵੰਜਾ ਵਿੱਚ ਭੁਗਤਾਨ ਸੰਕਟ ਦਾ ਸਾਹਮਣਾ ਕਰਨਾ ਪਿਆ ਸੀ। ਇਹ ਯੋਜਨਾ ਬੇਸਡ ਸੀ ਪੀ ਸੀ ਮਹਾਲਨੋਬਸ 'ਤੇ। ਤੀਜੀ ਪੰਜ ਸਾਲਾ ਯੋਜਨਾ, ਇਹ ਜਵਾਹਰ ਲਾਲ ਨਹਿਰੂ ਦੀ ਅਗਵਾਈ ਹੇਠ ਉੱਨੀ ਸੌ ਇਕਾਹਠ ਤੋਂ ਉੱਨੀ ਸੌ ਛਿਆਹਠ ਦੇ ਸਮੇਂ ਲਈ ਬਣਾਇਆ ਗਿਆ ਸੀ। ਯੋਜਨਾ ਕਮਿਸ਼ਨ ਦੇ ਉਪ ਚੇਅਰਮੈਨ ਡੀ ਆਰ ਗਡਗਿਲ ਦੁਆਰਾ। ਇਸ ਯੋਜਨਾ ਦਾ ਮੁੱਖ ਨਿਸ਼ਾਨਾ ਆਰਥਿਕਤਾ ਨੂੰ ਸੁਤੰਤਰ ਬਣਾਉਣਾ ਸੀ। ਖੇਤੀਬਾੜੀ ਅਤੇ ਕਣਕ ਦੇ ਉਤਪਾਦਨ ਵਿੱਚ ਸੁਧਾਰ 'ਤੇ ਜ਼ੋਰ ਦਿੱਤਾ ਗਿਆ ਸੀ ਇਸ ਯੋਜਨਾ ਵਿੱਚ। ਇਸ ਯੋਜਨਾ ਨੂੰ ਲਾਗੂ ਕਰਨ ਦੌਰਾਨ ਭਾਰਤ ਦੋ ਜੰਗਾਂ ਵਿੱਚ ਰੁੱਝਿਆ ਹੋਇਆ ਸੀ। ਨੰਬਰ ਇੱਕ, ਉੱਨੀ ਸੌ ਬਾਹਠ ਦੀ ਚੀਨ ਭਾਰਤ ਜੰਗ ਅਤੇ ਨੰਬਰ ਦੋ, ਉੱਨੀ ਸੌ ਪੈਂਹਠ ਦੀ ਭਾਰਤ ਪਾਕਿਸਤਾਨ ਜੰਗ। ਇਹਨਾਂ ਯੁੱਧਾਂ ਨੇ ਸਾਡੀ ਆਰਥਿਕਤਾ ਦੀ ਕਮਜ਼ੋਰੀ ਨੂੰ ਉਜਾਗਰ ਕੀਤਾ ਅਤੇ ਧਿਆਨ ਕੇਂਦਰਿਤ ਕਰ ਦਿੱਤਾ। ਰੱਖਿਆ ਉਦਯੋਗ, ਭਾਰਤੀ ਫੌਜ ਅਤੇ ਕੀਮਤ ਦੀ ਸਥਿਰਤਾ, ਭਾਰਤ ਨੇ ਇਸ ਵਿੱਚ ਬਹੁਤ ਮਹਿੰਗਾਈ ਦੇਖੀ ਸੀ। ਯੁੱਧ ਕਾਰਨ, ਯੁੱਧਾਂ ਅਤੇ ਸੋਕੇ ਕਾਰਨ ਇਹ ਯੋਜਨਾ ਫਲੋਪ ਹੋ ਗਈ ਸੀ। ਟੀਚਾ ਵਾਧਾ ਇਸ ਵਿੱਚ ਰੱਖਿਆ ਸੀ ਪੰਜ ਪੁਆਇੰਟ ਛੇ ਪਰਸੈਂਟ ਸੀ, ਜਦੋਂ ਕਿ ਇਹ ਪ੍ਰਾਪਤ ਬਟ ਇਹ ਪ੍ਰਾਪਤ ਦੋ ਪੁਆਇੰਟ ਚਾਰ ਪਰਸੈਂਟ ਹੋਈ ਸੀ, ਇਸ ਲਈ ਇਹ ਫਲੋਪ ਰਹੀ ਸੀ। ਇਸ ਲਈ ਜੋ ਪਿਛਲੀ ਯੋਜਨਾ ਵਿੱਚ ਦੋ ਯੁੱਧ ਹੋ ਗਏ ਸੀ, ਇਸ ਤੋਂ ਬਾਅਦ ਫਿਰ ਪਲਾਨ ਹੌਲੀਡੇ ਆਇਆ ਸੀਗਾ। ਪਿਛਲੀ ਯੋਜਨਾ ਦੀ ਅਸਫਲਤਾ ਦੇ ਕਾਰਨ ਸਰਕਾਰ ਨੇ ਉੱਨੀ ਸੌ ਛਿਆਹਠ ਤੋਂ ਉੱਨੀ ਸੌ ਉਣਹੱਤਰ ਤੱਕ ਪਲਾਨ ਹੌਲੀਡੇ ਨਾਮਕ ਤਿੰਨ ਸਾਲਾਨਾ ਯੋਜਨਾਵਾਂ ਦਾ ਐਲਾਨ ਕੀਤਾ। ਪਲਾਨ ਹੌਲੀਡੇ ਦਾ ਮੁੱਖ ਕਾਰਨ ਭਾਰਤ ਪਾਕਿਸਤਾਨ ਯੁੱਧ ਅਤੇ ਚਾਈਨਾ ਭਾਰਤ ਯੁੱਧ ਸੀ, ਜਿਸ ਕਾਰਨ ਤੀਜੀ ਪੰਜ ਸਾਲਾ ਯੋਜਨਾ ਅਸਫਲ ਰਹੀ ਸੀ। ਇਸ ਯੋਜਨਾ ਦੇ ਦੌਰਾਨ ਸਾਲਾਨਾ ਯੋਜਨਾਵਾਂ ਬਣਾਈਆਂ ਗਈਆਂ ਅਤੇ ਖੇਤੀਬਾੜੀ ਦੇ ਸਹਾਇਕ ਖੇਤਰਾਂ ਅਤੇ ਉਦਯੋਗ ਖੇਤਰ ਨੂੰ ਬਰਾਬਰ ਤਰਜੀਹ ਦਿੱਤੀ ਗਈ। ਦੇਸ਼ ਵਿੱਚ ਨਿਰਯਾਤ ਵਧਾਉਣ ਦੀ ਕੋਸ਼ਿਸ਼ ਵਿੱਚ ਸਰਕਾਰ ਨੇ ਰੁਪਏ ਦੇ ਮੁੱਲ ਵਿੱਚ ਗਿਰਾਵਟ ਦਾ ਐਲਾਨ ਕਰ ਦਿੱਤਾ। ਦੇਸ਼ ਵਿੱਚ ਨਿਰਯਾਤ ਵਧਾਉਣ ਦੀ ਕੋਸ਼ਿਸ਼ ਵਿੱਚ ਸਰਕਾਰ ਨੇ ਰੁਪਏ ਦੇ ਮੁੱਲ ਵਿੱਚ ਕਮੀ ਦਾ ਐਲਾਨ ਕੀਤਾ। ਚੌਥੀ ਪੰਜ ਸਾਲਾ ਯੋਜਨਾ, ਇਸ ਦੀ ਮਿਆਦ ਇੰਦਰਾ ਗਾਂਧੀ ਦੀ ਅਗਵਾਈ ਹੇਠ ਉੱਨੀ ਸੌ ਉਣਹੱਤਰ ਤੋਂ ਉੱਨੀ ਸੌ ਚੁਹੱਤਰ ਤੱਕ ਸੀ। ਇਸ ਯੋਜਨਾ ਦੇ ਮੁੱਖ ਉਦੇਸ਼ ਸਨ ਅਰਥਾਤ ਸਥਿਰਤਾ ਦੇ ਨਾਲ ਵਿਕਾਸ ਅਤੇ ਸਵੈ ਨਿਰਭਰਤਾ ਦੀ ਪ੍ਰਗਤੀਸ਼ੀਲ ਪ੍ਰਾਪਤੀ। ਇਸ ਸਮੇਂ ਦੌਰਾਨ ਚੌਦਾਂ ਪ੍ਰਮੁੱਖ ਭਾਰਤੀ ਬੈਂਕਾਂ ਦਾ ਰਾਸ਼ਟਰੀਕਰਨ ਕੀਤਾ ਗਿਆ ਅਤੇ ਹਰੀ ਕ੍ਰਾਂਤੀ ਦੀ ਸ਼ੁਰੂਆਤ ਕੀਤੀ ਗਈ। ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਜੰਗ ਅਤੇ ਬੰਗਲਾਦੇਸ਼ ਦੀ ਆਜ਼ਾਦੀ ਦੀ ਲੜਾਈ ਹੋਈ ਸੀ। ਪਰਿਵਾਰ ਨਿਯੋਜਨ ਪ੍ਰੋਗਰਾਮ ਨੂੰ ਲਾਗੂ ਕਰਨਾ ਯੋਜਨਾ ਦੇ ਮੁੱਖ ਟੀਚਿਆਂ ਵਿੱਚੋਂ ਇੱਕ ਸੀ। ਇਹ ਯੋਜਨਾ ਅਸਫਲ ਰਹੀ ਅਤੇ ਪੰਜ ਪੁਆਇੰਟ ਸੱਤ ਪਰਸੈਂਟ ਦੇ ਟੀਚੇ ਦੇ ਮੁਕਾਬਲੇ ਸਿਰਫ ਤਿੰਨ ਪੁਆਇੰਟ ਤਿੰਨ ਪਰਸੈਂਟ ਦੀ ਵਿਕਾਸ ਦਰ ਹਾਸਲ ਕਰ ਸਕੀ ਸੀ। ਪੰਜਵੀਂ ਪੰਜ ਸਾਲਾ ਯੋਜਨਾ, ਇਸ ਦੀ ਮਿਆਦ ਉੱਨੀ ਸੌ ਚੁਹੱਤਰ ਤੋਂ ਉੱਨੀ ਸੌ ਅਠੱਤਰ ਤੱਕ ਸੀ। ਇਹ ਯੋਜਨਾ ਗਰੀਬੀ ਹਟਾਓ, ਰੁਜ਼ਗਾਰ, ਨਿਆਂ, ਖੇਤੀ ਉਤਪਾਦਨ ਅਤੇ ਰੱਖਿਆ 'ਤੇ ਕੇਂਦਰਿਤ ਹੈ। ਸੋ ਇਸ ਵਿੱਚ ਐਗਜ਼ਾਮ ਵਿੱਚ ਇਹ ਵੀ ਪੁੱਛ ਲੈਂਦੇ ਨੇ ਕਿ ਗਰੀਬੀ ਹਟਾਓ ਦਾ ਨਾਅਰਾ ਕਿਸ ਯੋਜਨਾ ਵਿੱਚ ਦਿੱਤਾ ਗਿਆ ਸੀ, ਤੇ ਆਪਾਂ ਆਨਸਰ ਲਾਵਾਂਗੇ ਪੰਜਵੀਂ ਪੰਜ ਸਾਲਾ ਯੋਜਨਾ ਵਿੱਚ।
ਉੱਨੀ ਸੌ ਪਝੱਤਰ ਵਿੱਚ ਬਿਜਲੀ ਸਪਲਾਈ ਐਕਟ ਵਿੱਚ ਸੋਧ ਕੀਤੀ ਗਈ ਸੀ। ਉੱਨੀ ਸੌ ਪਝੱਤਰ ਵਿੱਚ ਇੱਕ ਵੀਹ ਪੁਆਇੰਟ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ, ਘੱਟੋ ਘੱਟ ਲੋੜਾਂ ਦਾ ਪ੍ਰੋਗਰਾਮ, ਅਤੇ ਭਾਰਤੀ ਰਾਸ਼ਟਰੀ ਰਾਜਮਾਰਗ ਪ੍ਰਣਾਲੀ ਪੇਸ਼ ਕੀਤੀ ਗਈ ਸੀ। ਕੁੱਲ ਮਿਲਾ ਕੇ ਇਹ ਯੋਜਨਾ ਸਫਲ ਰਹੀ ਸੀ, ਜਿਸ ਨੇ ਚਾਰ ਪੁਆਇੰਟ ਚਾਰ ਪਰਸੈਂਟ ਦੇ ਟੀਚੇ ਦੇ ਮੁਕਾਬਲੇ ਚਾਰ ਪੁਆਇੰਟ ਅੱਠ ਪਰਸੈਂਟ ਦੀ ਵਾਧਾ ਦਰ ਪ੍ਰਾਪਤ ਕੀਤੀ ਸੀ। ਇਸ ਯੋਜਨਾ ਨੂੰ ਉੱਨੀ ਸੌ ਅਠੱਤਰ ਵਿੱਚ ਨਵੀਂ ਚੁਣੀ ਗਈ ਸਰਕਾਰ ਮੋਰਾਰਜੀ ਦੇਸਾਈ ਨੇ ਖਤਮ ਕਰ ਦਿੱਤਾ ਸੀ। ਇਸ ਤੋਂ ਬਾਅਦ ਫਿਰ ਰੋਲਿੰਗ ਪਲਾਨ ਆ ਗਿਆ ਸੀਗਾ। ਪੰਜਵੀਂ ਪੰਜ ਸਾਲਾ ਯੋਜਨਾ ਦੀ ਸਮਾਪਤੀ ਤੋਂ ਬਾਅਦ ਰੋਲਿੰਗ ਯੋਜਨਾ ਉੱਨੀ ਸੌ ਅਠੱਤਰ ਤੋਂ ਉੱਨੀ ਸੌ ਨੱਬੇ ਤੱਕ ਲਾਗੂ ਹੋਈ। ਉੱਨੀ ਸੌ ਅੱਸੀ ਵਿੱਚ ਕਾਂਗਰਸ ਨੇ ਰੋਲਿੰਗ ਯੋਜਨਾ ਨੂੰ ਰੱਦ ਕਰ ਦਿੱਤਾ ਅਤੇ ਇੱਕ ਨਵੀਂ ਛੇਵੀਂ ਪੰਜ ਸਾਲਾ ਯੋਜਨਾ ਪੇਸ਼ ਕੀਤੀ ਗਈ। ਰੋਲਿੰਗ ਯੋਜਨਾ ਦੇ ਤਹਿਤ ਤਿੰਨ ਯੋਜਨਾਵਾਂ ਪੇਸ਼ ਕੀਤੀਆਂ ਗਈਆਂ। ਨੰਬਰ ਇੱਕ, ਮੌਜੂਦਾ ਸਾਲ ਦੇ ਬਜਟ ਲਈ। ਇਹ ਯੋਜਨਾ ਇੱਕ ਨਿਸ਼ਚਿਤ ਸਾਲਾਂ ਲਈ ਸੀ, ਤਿੰਨ, ਚਾਰ ਜਾਂ ਪੰਜ ਸਾਲਾਂ ਤੱਕ। ਨੰਬਰ ਤਿੰਨ, ਲੰਬੀਆਂ ਮਿਆਦਾਂ ਲਈ ਦ੍ਰਿਸ਼ਟੀਕੋਣ ਯੋਜਨਾ ਦਸ, ਪੰਦਰਾਂ ਜਾਂ ਵੀਹ ਸਾਲ ਤੱਕ ਸੀ। ਛੇਵੀਂ ਪੰਜ ਸਾਲਾ ਯੋਜਨਾ, ਇਸ ਦੀ ਮਿਆਦ ਇੰਦਰਾ ਗਾਂਧੀ ਦੀ ਅਗਵਾਈ ਹੇਠ ਉੱਨੀ ਸੌ ਅੱਸੀ ਤੋਂ ਉੱਨੀ ਸੌ ਪਚਾਸੀ ਤੱਕ ਸੀ। ਇਸ ਯੋਜਨਾ ਦਾ ਮੂਲ ਉਦੇਸ਼ ਗਰੀਬੀ ਦਾ ਖਾਤਮਾ ਅਤੇ ਤਕਨੀਕੀ ਸਵੈ ਨਿਰਭਰਤਾ ਪ੍ਰਾਪਤ ਕਰਕੇ ਆਰਥਿਕ ਉਦਾਰੀਕਰਨ ਸੀ। ਇਹ ਨਿਵੇਸ਼ ਯੋਜਨਾ ਬੁਨਿਆਦੀ ਢਾਂਚਾ ਬਦਲਣ ਅਤੇ ਵਿਕਾਸ ਮਾਡਲ ਦੇ ਰੁਝਾਨ 'ਤੇ ਆਧਾਰਿਤ ਸੀ। ਇਸ ਦਾ ਵਿਕਾਸ ਟੀਚਾ ਪੰਜ ਪੁਆਇੰਟ ਦੋ ਪਰਸੈਂਟ ਸੀ, ਪਰ ਇਸ ਨੇ ਪੰਜ ਪੁਆਇੰਟ ਸੱਤ ਪਰਸੈਂਟ ਵਾਧਾ ਹਾਸਲ ਕੀਤਾ ਸੀ। ਸੱਤਵੀਂ ਪੰਜ ਸਾਲਾ ਯੋਜਨਾ, ਇਸ ਦਾ ਸਮਾਂ ਰਾਜੀਵ ਗਾਂਧੀ ਦੀ ਅਗਵਾਈ ਹੇਠ ਉੱਨੀ ਸੌ ਪਚਾਸੀ ਤੋਂ ਉੱਨੀ ਸੌ ਨੱਬੇ ਤੱਕ ਸੀ। ਇਸ ਯੋਜਨਾ ਦੇ ਉਦੇਸ਼ ਵਿੱਚ ਇੱਕ ਸਵੈ ਨਿਰਭਰ ਅਰਥ ਵਿਵਸਥਾ ਦੀ ਸਥਾਪਨਾ ਕੀਤੀ, ਉਤਪਾਦਕ ਰੁਜ਼ਗਾਰ ਦੇ ਮੌਕੇ ਅਤੇ ਟੈਕਨੋਲੋਜੀ ਦਾ ਅਪਗ੍ਰੇਡੇਸ਼ਨ ਸ਼ਾਮਲ ਸੀ। ਮੰਨ ਲਓ ਨਵੀਂ ਟੈਕਨੋਲੋਜੀ ਲੈ ਕੇ ਆਏ ਸੀਗੇ, ਅਪਗ੍ਰੇਡ ਕੀਤਾ ਸੀ ਪੁਰਾਣੀ ਟੈਕਨੋਲੋਜੀ ਨੂੰ, ਉਹ 'ਚ ਸੁਧਾਰ ਕੀਤੇ ਸੀ। ਇਸ ਯੋਜਨਾ ਦਾ ਉਦੇਸ਼ ਭੋਜਨ, ਕੰਮ ਅਤੇ ਉਤਪਾਦਕਤਾ 'ਤੇ ਧਿਆਨ ਕੇਂਦਰਿਤ ਕਰਦੇ ਹੋਏ ਅਨਾਜ ਉਤਪਾਦਨ ਨੂੰ ਤੇ ਤੇਜ਼ ਕਰਨਾ ਸੀ, ਰੁਜ਼ਗਾਰ ਦੇ ਮੌਕੇ ਵਧਾਉਣਾ ਅਤੇ ਉਤਪਾਦਕਤਾ ਵਧਾਉਣਾ ਸੀ। ਪਹਿਲੀ ਵਾਰ ਨਿੱਜੀ ਖੇਤਰ ਨੂੰ ਜਨਤਕ ਖੇਤਰ ਨਾਲੋਂ ਪਹਿਲ ਮਿਲੀ ਹੈ ਇਸ ਵਿੱਚ। ਇਸ ਦਾ ਵਿਕਾਸ ਟੀਚਾ ਪੰਜ ਪੁਆਇੰਟ ਜ਼ੀਰੋ ਪਰਸੈਂਟ ਸੀ, ਪਰ ਇਸ ਨੇ ਛੇ ਪੁਆਇੰਟ ਇੱਕ ਪ੍ਰਾਪਤ ਕੀਤਾ ਸੀ।
ਅੱਠਵਾਂ ਪਲਾਨ, ਇਸ ਨੂੰ ਪਲਾਨ ਨੂੰ ਰਾਓ ਅਤੇ ਮਨਮੋਹਨ ਪਲਾਨ ਵੀ ਕਹਿੰਦੇ ਹਨ। ਇਸ ਵਿੱਚ ਸਰਕਾਰ ਨੇ ਨਵੀਆਂ ਇੰਡਸਟਰੀਆਂ ਪਾਲਿਸੀਆਂ ਸ਼ੁਰੂ ਕਰੀਆਂ। ਅੱਠਵੀਂ ਪਲਾਨ ਯੋਜਨਾ ਜੌਨ ਮਿਲਰ ਮਾਡਲ 'ਤੇ ਸੀ। ਇਸ ਵਿੱਚ ਕਿਹਾ ਸੀ ਕਿ ਸਭ ਤੋਂ ਵੱਡਾ ਸੋਰਸ ਮਨੁੱਖ ਹੈ, ਉਸ ਨੂੰ ਡਿਵੈਲਪਮੈਂਟ ਕਰੋ। ਇਸ ਦੀ ਮਿਆਦ ਉੱਨੀ ਸੌ ਬਾਨਵੇਂ ਤੋਂ ਉੱਨੀ ਸੌ ਸਤਾਨਵੇਂ ਤੱਕ ਪੀ ਵੀ ਨਰਸਿਮਹਾ ਰਾਓ ਦੀ ਸਰਕਾਰ ਤੱਕ ਸੀ। ਇਸ ਯੋਜਨਾ ਵਿੱਚ ਮਨੁੱਖੀ ਸਰੋਤਾਂ ਅਰਥਾਤ ਰੁਜ਼ਗਾਰ, ਸਿੱਖਿਆ ਅਤੇ ਜਨਤਕ ਸਿਹਤ ਦੇ ਵਿਕਾਸ ਨੂੰ ਸਭ ਤੋਂ ਵੱਧ ਤਰਜੀਹ ਦਿੱਤੀ ਗਈ ਸੀ। ਇਸ ਯੋਜਨਾ ਦੌਰਾਨ ਨਰਸਿਮਹਾ ਰਾਓ ਭਾਰਤ ਸਰਕਾਰ ਦੀ ਨਵੀਂ ਆਰਥਿਕ ਨੀਤੀ ਦੀ ਸ਼ੁਰੂਆਤ ਕੀਤੀ ਸੀ। ਅੱਠਵੀਂ ਯੋਜਨਾ ਦੀ ਮਿਆਦ ਦੇ ਦੌਰਾਨ ਕੁਝ ਮੁੱਖ ਆਰਥਿਕ ਨਤੀਜੇ: ਤੇਜ਼ ਆਰਥਿਕ ਵਿਕਾਸ, ਹੁਣ ਤੱਕ ਦੀ ਸਭ ਤੋਂ ਉੱਚੀ ਸਾਲਾਨਾ ਵਿਕਾਸ ਦਰ ਛੇ ਪੁਆਇੰਟ ਅੱਠ ਪਰਸੈਂਟ। ਖੇਤੀਬਾੜੀ ਅਤੇ ਸਹਾਇਕ ਖੇਤਰ ਅਤੇ ਨਿਰਮਾਣ ਖੇਤਰ ਦੀ ਉੱਚੇ ਵਿਕਾਸ, ਬਰਾਮਦ ਅਤੇ ਦਰਾਮਦ ਵਿੱਚ ਵਾਧਾ ਹੋਇਆ। ਵਪਾਰ ਵਿੱਚ ਸੁਧਾਰ ਅਤੇ ਚਾਲੂ ਖਾਤੇ ਦੇ ਘਾਟੇ ਸਨ। ਇੱਕ ਉੱਚ ਵਿਕਾਸ ਦਰ ਪ੍ਰਾਪਤ ਕੀਤੀ ਗਈ ਸੀ, ਭਾਵ ਕੁੱਲ ਨਿਵੇਸ਼ ਵਿੱਚ ਜਨਤਕ ਖੇਤਰ ਦੀ ਹਿੱਸੇਦਾਰੀ ਕਾਫ਼ੀ ਘੱਟ ਕੇ ਲਗਭਗ ਚੌਂਤੀ ਪਰਸੈਂਟ ਹੋ ਗਈ ਸੀ। ਇਹ ਯੋਜਨਾ ਸਫਲ ਰਹੀ ਅਤੇ ਪੰਜ ਪੁਆਇੰਟ ਛੇ ਪਰਸੈਂਟ ਦੇ ਟੀਚੇ ਦੇ ਮੁਕਾਬਲੇ ਛੇ ਪੁਆਇੰਟ ਅੱਠ ਪਰਸੈਂਟ ਦੀ ਸਾਲਾਨਾ ਵਿਕਾਸ ਦਰ ਪ੍ਰਾਪਤ ਕੀਤੀ ਸੀ। ਸੋ ਇਹ ਯਾਦ ਰੱਖਣਾ ਹੈ। ਨੌਵੀਂ ਪੰਜ ਸਾਲਾ ਯੋਜਨਾ, ਇਸ ਦੀ ਮਿਆਦ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ ਅਟਲ ਬਿਹਾਰੀ ਵਾਜਪਾਈ ਦੀ ਅਗਵਾਈ ਵਿੱਚ ਸੀ। ਇਸ ਯੋਜਨਾ ਦਾ ਮੁੱਖ ਫੋਕਸ ਸਮਾਜਿਕ ਨਿਆਂ ਅਤੇ ਸਮਾਨਤਾ ਨਾਲ ਵਿਕਾਸ ਸੀ। ਇਸ ਇਸ ਨੂੰ ਉਦੋਂ ਲਾਂਚ ਕੀਤਾ ਗਿਆ ਸੀ ਜਦੋਂ ਆਪਣੇ ਭਾਰਤ ਦੀ ਆਜ਼ਾਦੀ ਨੂੰ ਪੰਜਾਹ ਸਾਲ ਹੋ ਗਏ ਸੀ। ਇਹ ਯੋਜਨਾ ਛੇ ਪੁਆਇੰਟ ਪੰਜ ਪਰਸੈਂਟ ਦੇ ਵਿਕਾਸ ਟੀਚੇ ਨੂੰ ਪ੍ਰਾਪਤ ਕਰਨ ਵਿੱਚ ਅਸਫਲ ਰਹੀ ਅਤੇ ਪੰਜ ਪੁਆਇੰਟ ਛੇ ਪਰਸੈਂਟ ਦੀ ਵਿਕਾਸ ਦਰ ਹਾਸਲ ਕੀਤੀ ਸੀ। ਇਸ ਪਲਾਨ ਨੂੰ growth with social justice and equality ਨਾਲ ਸ਼ੁਰੂ ਕਰਿਆ ਸੀ। ਇਸ ਵਿੱਚ ਚਾਰ ਮੁੱਖ ਬਿੰਦੂ ਡਿਵੈਲਪਮੈਂਟ ਕੀਤੇ ਗਏ ਸੀ। ਨੰਬਰ ਇੱਕ, improving the quality of life, generation of productive employment, creation of regional balance, self reliance. ਸੋ ਅੱਗੇ ਇਸ ਨੂੰ ਪੰਜਾਬੀ ਵਿੱਚ ਲਿਖਿਆ ਗਿਆ ਹੈ, ਉਹ ਤੁਸੀਂ ਪੜ੍ਹ ਲੈਣਾ। ਦਸਵੀਂ ਪੰਜ ਸਾਲਾ ਯੋਜਨਾ, ਇਸ ਦੀ ਮਿਆਦ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਅਟਲ ਬਿਹਾਰੀ ਵਾਜਪਾਈ ਅਤੇ ਮਨਮੋਹਨ ਸਿੰਘ ਦੀ ਅਗਵਾਈ ਵਿੱਚ ਸੀ। ਇਸ ਯੋਜਨਾ ਦਾ ਉਦੇਸ਼ ਅਗਲੇ ਅਗਲੇ ਦਸ ਸਾਲਾਂ ਵਿੱਚ ਭਾਰਤ ਦੀ ਪ੍ਰਤੀ ਵਿਅਕਤੀ ਆਮਦਨ ਨੂੰ ਦੁੱਗਣਾ ਕਰਨਾ ਹੈ। ਇਸ ਦਾ ਉਦੇਸ਼ ਦੋ ਹਜ਼ਾਰ ਬਾਰਾਂ ਤੱਕ ਗਰੀਬੀ ਅਨੁਪਾਤ ਨੂੰ ਪੰਦਰਾਂ ਪਰਸੈਂਟ ਤੱਕ ਘਟਾਉਣ ਦਾ ਵੀ ਹੈ। ਇਸ ਦਾ ਵਿਕਾਸ ਟੀਚਾ ਅੱਠ ਪੁਆਇੰਟ ਜ਼ੀਰੋ ਪਰਸੈਂਟ ਸੀ, ਪਰ ਇਹ ਸਿਰਫ ਸੱਤ ਪੁਆਇੰਟ ਛੇ ਪਰਸੈਂਟ ਪ੍ਰਾਪਤ ਕਰ ਸਕਿਆ ਸੀ। ਗਿਆਰ੍ਹਵੀਂ ਪੰਜ ਸਾਲਾ ਯੋਜਨਾ ਮਨਮੋਹਨ ਸਿੰਘ ਦੀ ਅਗਵਾਈ ਹੇਠ ਸੀ। ਇਸ ਦੀ ਮਿਆਦ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੱਕ ਸੀ। ਇਸ ਨੂੰ ਸੀ ਰੰਗਰਾਜਨ ਨੇ ਤਿਆਰ ਕੀਤਾ ਸੀ। ਇਸ ਦਾ ਮੁੱਖ ਵਿਸ਼ਾ ਤੇਜ਼ ਅਤੇ ਵਧੇਰੇ ਸਮਿਲਿਤ ਵਿਕਾਸ ਸੀ। ਇਸ ਨੇ ਨੌਂ ਪਰਸੈਂਟ ਵਿਕਾਸ ਦਰ ਦੇ ਟੀਚੇ ਦੇ ਮੁਕਾਬਲੇ ਅੱਠ ਪਰਸੈਂਟ ਦੀ ਵਿਕਾਸ ਦਰ ਹਾਸਲ ਕੀਤੀ ਸੀ। ਬਾਰ੍ਹਵੀਂ ਪੰਜ ਸਾਲਾ ਯੋਜਨਾ ਮਨਮੋਹਨ ਸਿੰਘ ਦੀ ਅਗਵਾਈ ਹੇਠ, ਇਸ ਦੀ ਮਿਆਦ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਹੈ। ਇਸ ਦਾ ਮੁੱਖ ਵਿਸ਼ਾ ਤੇਜ਼, ਵਧੇਰੇ ਸਮਿਲਿਤ ਅਤੇ ਸਸਟੇਨੇਬਲ ਗਰੋਥ ਹੈ। ਸੋ ਇਹ ਸੀ ਆਪਣੇ five year plans. ਸੋ ਇਸ 'ਤੇ ਤੁਸੀਂ ਨੋਟਸ ਬਣਾ ਲੈਣਾ ਅਤੇ ਇਸ ਨੂੰ ਰਿਵਾਈਜ਼ ਕਰਨਾ। ਇਹ ਟੋਪਿਕ ਬਹੁਤ ਟਰੈਂਡਿੰਗ ਵਾਲਾ ਹੈ, ਵਾਰ-ਵਾਰ ਰਿਪੀਟ ਹੁੰਦੇ ਆ ਇਸ ਕੁਐਸਚਨ। ਧੰਨਵਾਦ ਸਾਰਿਆਂ ਦਾ।